ਰਾਜਾ ਸਾਹਿਬ ਦੇ ਸਥਾਨ ਤੇ ਪਾਰਟੀ ਦੇ ਵੱਲੋਂ ਸਭ ਅਸੀਂ ਆਏ ਹਾਂ ਔਰ ਗੁਰੂ ਘਰ ਦੇ ਅੰਦਰ ਵੀ ਮੱਥਾ ਟੇਕਿਆ।
ਥੋੜਾ ਸ਼ਰਮਾ ਜੀ, ਉੱਚਾ ਬੋਲੋ।
ਗੁਰੂ ਘਰ ਦੇ ਅੰਦਰ ਵੀ ਮੱਥਾ ਟੇਕਿਆ ਔਰ ਇੱਥੋਂ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਦੇ ਨਾਲ ਵੀ ਗੱਲਬਾਤ ਕੀਤੀ ਹੈ। ਇਸ ਸਥਾਨ ਦੇ ਅੰਦਰ ਇੱਕ ਅਲੱਗ ਤਰ੍ਹਾਂ ਦੀ ਊਰਜਾ, ਸਕਾਰਾਤਮਕ ਊਰਜਾ ਜਿਹੜੀ ਹੈ, ਉਹਦਾ ਅਨੁਭਵ ਹੋਇਆ। ਮੈਂ ਅੰਦਰ ਵੀ ਇੱਕ ਗੱਲ ਕਹਿ ਰਿਹਾ ਸੀ ਕਿ ਨਮਿਤ ਐਸਾ ਬਣਿਆ ਕਿ ਰਾਜਾ ਸਾਹਿਬ ਨੇ ਸਾਨੂੰ ਬੁਲਾਣਾ ਹੀ ਸੀ, ਆਸ਼ੀਰਵਾਦ ਹੀ ਦੇਣਾ ਸੀ, ਕਿਰਪਾ ਹੀ ਪਾਰਟੀ ਦੇ ਸਭ ਲੋਕਾਂ ਦੇ ਉੱਤੇ ਕਰਨੀ ਸੀ ਤੇ ਕੋਈ ਹੋਰ ਨਿਮਿਤ ਬਣਾ ਲੈਂਦੇ। ਲੇਕਿਨ ਗੁਰੂ ਘਰ ਦੀ ਆਪਣੀ ਕਿਰਪਾ ਹੈ, ਨਮਿਤ ਕੋਈ ਵੀ ਬਣਿਆ ਹੋਏ, ਲੇਕਿਨ ਸਾਨੂੰ ਇੱਥੇ ਆ ਕੇ ਮੱਥਾ ਟੇਕਣ ਦਾ ਮੌਕਾ ਮਿਲਿਆ। ਇੱਥੇ ਪੰਜਾਬ ਹੀ ਨਹੀਂ, ਅਲੱਗ-ਅਲੱਗ ਇਲਾਕਿਆਂ ਤੋਂ ਲੋਕ ਆਪਣੀਆਂ ਮੁਰਾਦਾਂ ਲੈ ਕੇ ਆਪਣੀ ਅਰਦਾਸ ਇੱਥੇ ਕਰਨ ਆਉਂਦੇ ਨੇ ਔਰ ਸ਼ੁਕਰਾਨਾ ਕਰਨ ਵੀ ਆਉਂਦੇ ਨੇ। ਲੇਕਿਨ ਪਿਛਲੀ ਦਿਨੀਂ ਜਿਸ ਪ੍ਰਕਾਰ ਮੁੱਖ ਮੰਤਰੀ ਜੀ ਦਾ ਜੋ ਬਿਆਨ ਆਇਆ ਹੈ ਸਰੂਪਾਂ ਨੂੰ ਲੈ ਕੇ, ਸਾਡੇ ਲਈ ਉਹ ਬੜੇ ਪਵਿੱਤਰ ਗ੍ਰੰਥ ਨੇ, ਉਹ ਈਸ਼ਵਰ ਦਾ ਰੂਪ ਨੇ। ਬਿਨਾਂ ਸੋਚੇ ਸਮਝੇ, ਬਿਨਾਂ ਜਾਣੇ, ਕੇਵਲ ਅਖਬਾਰ ਦੀਆਂ ਸੁਰਖੀਆਂ ਬਣਨ ਲਈ ਔਰ ਉਹਨਾਂ ਨੂੰ ਜਿਸ ਪ੍ਰਕਾਰ ਆਦਤ ਹੈ ਬੋਲਣ ਦੀ, ਬਿਨਾਂ ਪੂਰੀ ਘੋਖ ਕੀਤੇ ਜਿਸ ਪ੍ਰਕਾਰ ਇਸ ਸਥਾਨ ਨੂੰ ਵੀ ਸ਼ੱਕ ਦੇ ਘੇਰੇ 'ਚ ਲਿਆਉਣ ਦਾ ਪ੍ਰਯਾਸ ਉਹਨਾਂ ਨੇ ਕੀਤਾ, ਉਹ ਨਿੰਦਨੀय ਹੈ। ਪਾਰਟੀ ਉਹਦੀ ਨਿੰਦਾ ਕਰਦੀ ਹੈ। ਧਰਮ ਜੋੜਦਾ ਹੈ। ਉਹਨਾਂ ਨੇ ਤੇ ਬਿਆਨ ਦੇ ਦਿੱਤਾ, ਇਹ ਤੇ ਪੰਜਾਬ ਦੇ ਅੰਦਰ ਸਮਰਸਤਾ, ਭਾਈਚਾਰਾ, ਲੋਕਾਂ ਦੀਆਂ ਭਾਵਨਾਵਾਂ ਦਾ ਵੀ ਧਿਆਨ ਨਹੀਂ ਰੱਖਿਆ। ਲੇਕਿਨ ਇਸ ਸਥਾਨ ਦੇ ਪ੍ਰਤੀ ਕਿੰਨਾ ਵੱਡਾ ਵਿਸ਼ਵਾਸ ਹੈ, ਐਡਾ ਵੱਡਾ ਬਚਕਾਨਾ ਬਿਆਨ ਦੇਣ ਤੇ ਬਾਅਦ ਵੀ ਸਮਾਜ ਨੇ ਜਿਹੜਾ ਪ੍ਰੇਮ ਭਾਵ, ਸਦਭਾਵਨਾ ਬਣਾ ਕੇ ਰੱਖੀ ਹੈ, ਇਹ ਆਪਣੇ ਆਪ 'ਚ ਇਸ ਗੱਲ ਦਾ ਜਵਾਬ ਹੈ ਕਿ ਰਾਜਾ ਸਾਹਿਬ ਦੇ ਇਸ ਸਥਾਨ ਦੀ ਕੀ ਮਾਨਤਾ ਹੈ। ਔਰ ਆਪਣਾ ਇੱਕ ਇਹ ਵੀ ਮੰਨਣਾ ਹੈ, ਧਾਰਮਿਕ ਮਾਮਲਿਆਂ ਦੇ ਅੰਦਰ ਸਰਕਾਰ ਦੀ ਦਖਲ ਅੰਦਾਜ਼ੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋ ਸਕਦੀ। ਇਹ ਉਹਨਾਂ ਲੋਕਾਂ ਨੂੰ ਸ਼ੋਭਾ ਕਰਦਾ ਜਿਨ੍ਹਾਂ ਦੇ ਅਧੀਨ ਇਹ ਕੰਮ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਗੱਲਬਾਤ ਆਏ ਤਾਂ ਸਮਝ ਆਉਂਦੀ ਹੈ। ਧਾਰਮਿਕ ਮਾਮਲਿਆਂ 'ਚ ਜਦੋਂ ਸਰਕਾਰਾਂ ਕੇਵਲ ਆਪਣੀਆਂ ਨਲਾਇਕੀਆਂ ਛੁਪਾਉਣ ਲਈ, ਜਦੋਂ ਕਿ ਸਰਕਾਰ ਦੇ ਉੱਤੇ ਪੰਜਾਬ ਦੇ ਅੰਦਰ ਜਿਹੜੀਆਂ ਬੇਅਦਬੀਆਂ ਹੋਈਆਂ ਔਰ ਜਿਨ੍ਹਾਂ ਦੇ ਦੋਸ਼ੀਆਂ ਨੂੰ ਫੜਨ ਦਾ ਵਾਅਦਾ ਕਰਕੇ ਸੱਤਾ 'ਚ ਆਏ ਸੀ, ਉਹਦੇ 'ਚ 4 ਸਾਲ ਬਾਅਦ ਵੀ ਨਾਕਾਮ ਹੋਈ ਹੈ। ਉਹ ਤੇ ਬੇਅਦਬੀਆਂ ਲੱਭ ਨਹੀਂ ਪਾਏ, ਦੋਸ਼ੀ ਫੜ ਨਹੀਂ ਪਾਏ। ਮੇਰਾ ਇਹ ਸਵਾਲ ਹੈ ਕਿ ਖੁਦ ਮੁੱਖ ਮੰਤਰੀ ਨੇ, ਮੈਂ ਸ਼ਬਦ ਨਹੀਂ ਦੁਹਰਾਵਾਂਗਾ, ਇਸ ਸਥਾਨ ਨੂੰ ਲੈ ਕੇ, ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਲੱਭ ਗਏ, ਬਰਾਮਦ ਕਰ ਲਏ, ਇਹ ਆਪਣੇ ਆਪ 'ਚ ਗੁਰੂ ਮਹਾਰਾਜ ਜੀ ਦੀ ਬੇਅਦਬੀ ਹੈ। ਕਿਆ ਸਰਕਾਰ, ਕਿਆ ਮੁੱਖ ਮੰਤਰੀ ਇਹਦੇ ਲਈ ਮਾਫੀ ਮੰਗਣਗੇ? ਔਰ ਪੰਜਾਬ ਦੇ ਅੰਦਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਧਾਰਮਿਕ ਮਾਮਲਿਆਂ 'ਚ ਹਸਤક્ષੇਪ ਕਰਨਾ, ਦਖਲ ਅੰਦਾਜ਼ੀ ਦੇਣਾ ਬੰਦ ਕਰੇ। आज यहाँ माथा टेकने आया हूँ, पूरी तरह से धार्मिक रूप में हम लोग श्रद्धा से आए हैं, तो इसी विषय पे अपनी बात रखनी।